ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਇਹ ਸਾਡਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਨੂੰ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਹ ਕਹਾਣੀ ਬੀਰਬਲ ਦੀ ਬੁੱਧੀਮਾਨੀ ਦੀ ਹੈ। ਬਾਦਸ਼ਾਹ ਬੀਰਬਲ ਦੇ ਸਾਰੇ ਦਰਬਾਰੀ ਬੀਰਬਲ ਦੀਆਂ ਗੱਲਾਂ ਦੇ ਜ਼ਖਮ ਸਹਿੰਦੇ ਹੋਏ ਥੱਕ ਚੁੱਕੇ ਸਨ। ਇਸ ਲਈ ਬਾਦਸ਼ਾਹ ਬੀਰਬਲ ਦੇ ਸਾਰੇ ਦਰਬਾਰੀ ਬੀਰਬਲ ਦੀਆਂ ਗੱਲਾਂ ਦੇ ਸਹਿੰਦੇ ਹੋਏ ਥੱਕ ਚੁੱਕੇ ਸਨ। ਇਸ ਲਈ ਉਹਨਾਂ ਨੇ ਬੀਰਬਲ ਤੇ ਹਮਲਾ ਕਰਦੇ ਹੋਏ ਕਿਹਾ, ਬੀਰਬਲ, ਸਿਰਫ ਗੱਲਾਂ ਦੇ ਤੀਰ ਨਾ ਬਣੋ। ਜੇਕਰ ਤੁਸੀਂ ਸੱਚਮੁੱਚ ਤੀਰ ਚਲਾਉਣਾ ਜਾਣਦੇ ਹੋ ਤਾਂ ਦੇਖ ਲਓ, ਤੁਸੀਂ ਸਾਡੇ ਨਾਲ ਤੀਰ ਅੰਦਾਜ਼ੀ ਦਾ ਮੁਕਾਬਲਾ ਕਰੋ। ਮੈਂ ਸੱਚਮੁੱਚ ਵੀ ਤੀਰ ਅੰਦਾਜ਼ ਹਾਂ, ਬੀਰਬਲ ਨੇ ਕਿਹਾ। ਬੀਰਬਲ ਦਾ ਨਿਸ਼ਾਨਾ ਗਲਤ ਹੋ ਜਾਵੇ ਤਾਂ ਜੋ ਚੋਰ ਦੀ ਸਜ਼ਾ ਉਹ ਮੇਰੀ। ਦਰਬਾਰੀਆਂ ਨੂੰ ਲੱਗਾ ਕਿ ਬੀਰਬਲ ਆਪਣੀਆਂ ਗੱਲਾਂ ਦੇ ਜਾਲ ਵਿੱਚ ਖੁਦ ਫਸ ਗਏ ਹਨ। ਉਹਨਾਂ ਨੇ ਬਾਦਸ਼ਾਹ ਤੇ ਜ਼ੋਰ ਦਿੱਤਾ ਕਿ ਇਸ ਸਮੇਂ ਬੀਰਬਲ ਦੀ ਤੀਰ ਅੰਦਾਜ਼ੀ ਦਾ ਕਮਾਲ ਦੇਖ ਲਿਆ ਜਾਵੇ। ਸਾਰੇ ਮੈਦਾਨ ਵਿੱਚ ਪਹੁੰਚੇ। ਬੀਰਬਲ ਦੇ ਹੱਥ ਵਿੱਚ ਕਮਾਨ ਅਤੇ ਤੀਰ ਫੜਾਏ ਗਏ। ਕੁਝ ਹੀ ਦੂਰੀ ਤੇ ਲੱਗੇ ਦਰਖਤ ਨੂੰ ਟੀਚਾ ਬਣਾ ਕੇ ਤੀਰ ਚਲਾਉਣ ਲਈ ਕਿਹਾ ਗਿਆ। ਬੁੱਧੀ ਦਾ ਤੀਰ ਚਲਾਉਣ ਵਾਲਾ ਸੱਚਮੁੱਚ ਦੇ ਤੀਰ ਨਾਲ ਨਿਸ਼ਾਨਾ ਲਗਾਉਣਾ ਕੀ ਜਾਣੇ। ਬੀਰਬਲ ਨੇ ਪਹਿਲਾਂ ਤੀਰ ਛੱਡਿਆ, ਤੀਰ ਟੀਚੇ ਤੇ ਨਾ ਲੱਗਾ, ਅੱਗੇ ਨਿਕਲ ਗਿਆ। ਬੀਰਬਲ ਨੇ ਝੱਟ ਚੀਕ ਕੇ ਕਿਹਾ, ਇਹ ਰਹੀ ਮੁੱਲਾ ਦੋ ਪਿਆਜ਼ਾ ਦੀ ਤੀਰ ਅੰਦਾਜ਼ੀ। ਮੁੱਲਾ ਸ਼ਰਮਾ ਗਏ। ਉਹਨਾਂ ਨੇ ਦੂਸਰਾ ਤੀਰ ਕਮਾਨ ਤੇ ਚੜ੍ਹਾਇਆ, ਉਹ ਤੀਰ ਵੀ ਟੀਚੇ ਨੂੰ ਪਾਰ ਕਰ ਗਿਆ। ਬੀਰਬਲ ਭਲਾ ਕਿੱਥੇ ਬਖਸ਼ਣ ਵਾਲੇ ਸਨ। ਬੁਲੰਦ ਆਵਾਜ਼ ਵਿੱਚ ਕਿਹਾ, ਇਹ ਰਹੀ ਰਾਜਾ ਟੋਡਰਮਲ ਦੀ ਤੀਰ ਅੰਦਾਜ਼ੀ। ਰਾਜਾ ਟੋਡਰਮਲ ਵੀ ਹੱਸ ਕੇ ਮੂੰਹ ਛੁਪਾ ਬੈਠੇ। ਬੀਰਬਲ ਨੇ ਤੀਸਰਾ ਤੀਰ ਕਮਾਨ ਤੇ ਚੜ੍ਹਾਇਆ, ਸੰਜੋਗ ਨਾਲ ਉਹ ਤੀਰ ਨਿਸ਼ਾਨੇ ਤੇ ਜਾ ਲੱਗਾ। ਇਸ ਤੇ ਬੀਰਬਲ ਨੇ ਬੜੇ ਰੋਹਬ ਨਾਲ ਕਿਹਾ, ਇਹ ਹੈ ਬੀਰਬਲ ਦੀ ਤੀਰ ਅੰਦਾਜ਼ੀ। ਇਸ ਤਰ੍ਹਾਂ ਬੀਰਬਲ ਆਪਣੀ ਸ਼ਰਤ ਵਿੱਚ ਜਿੱਤ ਗਿਆ ਤੇ ਸਾਰੇ ਬਾਕੀ ਦੇਖਦੇ ਰਹਿ ਗਏ। ਬਾਕੀ ਅਕਬਰ ਹੱਸ ਕੇ ਬੋਲੇ, ਤੁਸੀਂ ਤੀਰਅੰਦਾਜ਼ੀ ਦੇ ਨਾਲ-ਨਾਲ ਗੱਲਾਂ ਦੇ ਵੀ ਤੀਰਅੰਦਾਜ਼ੀ ਹੋ। ਇੱਕ ਵਾਰ ਅਕਸਰ ਬਾਦਸ਼ਾਹ ਅਕਬਰ ਅਤੇ ਬੀਰਬਲ ਵਿਚਕਾਰ ਨੋਕ-ਝੋਕ ਹੁੰਦੀ ਰਹਿੰਦੀ ਸੀ। ਇੱਕ ਦਿਨ ਦੀ ਗੱਲ ਹੈ, ਬੀਰਬਲ ਨੇ ਅਕਬਰ ਤੋਂ ਸ਼ਾਹੀ ਫਰਮਾਨ ਹਾਸਲ ਕਰ ਲਿਆ ਕਿ ਜਿਹੜਾ ਆਦਮੀ ਆਪਣੀ ਬੀਵੀ ਤੋਂ ਡਰਦਾ ਹੋਵੇਗਾ, ਉਸ ਨੂੰ ਸਿੱਧ ਹੋਣ ਤੇ ਇੱਕ ਕੁੱਕੜ ਬੀਰਬਲ ਨੂੰ ਬਤੌਰ ਤੋਹਫ਼ਾ ਦੇਣਾ ਹੋਵੇਗਾ।
ਇਸ ਦੇ ਲਈ ਕੁਝ ਦਿਨ ਬਾਅਦ ਬੀਰਬਲ ਨੇ ਢੇਰ ਸਾਰੇ ਕੁੱਕੜ ਇਕੱਠੇ ਕਰ ਲਏ। ਦਰਬਾਰ ਵਿੱਚ ਪਧਾਰੇ ਅਤੇ ਬਾਦਸ਼ਾਹ ਅਕਬਰ ਨੂੰ ਬੋਲੇ, "ਹਜ਼ੂਰ, ਕੁੱਕੜ ਜਮ੍ਹਾਂ ਕਰਦੇ ਕਰਦੇ ਮੈਂ ਬੁਰੀ ਤਰ੍ਹਾਂ ਥੱਕ ਚੁੱਕਾ ਹਾਂ। ਮਿਹਰਬਾਨੀ ਕਰਕੇ ਆਪਣਾ ਇਹ ਹੁਕਮ ਵਾਪਸ ਲੈ ਲਿਓ।" ਇਸ ਦੇ ਬਾਅਦ ਅਕਬਰ ਨੇ ਛਾਤੀ ਫੁਲਾ ਕੇ ਕਿਹਾ, "ਬੀਰਬਲ, ਕਮਾਨ ਤੋਂ ਨਿਕਲੇ ਤੀਰ ਵਾਂਗ ਇਹ ਤੀਰ ਹੁਣ ਨਿਕਲ ਚੁੱਕਾ ਏ। ਸਮਝੋ ਫਿਲਹਾਲ ਤਾਂ ਕੋਈ ਹੋਰ ਜ਼ਿਕਰ ਕਰੋ।" "ਜਿਵੇਂ ਤੁਹਾਡਾ ਹੁਕਮ ਆਲਮਪਨਾਹ," ਬੀਰਬਲ ਨੇ ਇੱਕ ਖਾਸ ਅੰਦਾਜ਼ ਵਿੱਚ ਕਿਹਾ, "ਇੱਕ ਤਾਜ਼ਾ ਅਤੇ ਖਾਸ ਖ਼ਬਰ ਹੈ ਕਿ ਤੁਹਾਡੇ ਗੁਆਂਢ ਦੇ ਰਾਜ ਵਿੱਚ ਇੱਕ ਸ਼ਹਿਜ਼ਾਦੀ ਇੱਕਦਮ ਪਰੀਆਂ ਜਿਹੀ ਸੁੰਦਰ ਹੈ। ਉਹ ਹਰ ਤਰ੍ਹਾਂ ਨਾਲ ਤੁਹਾਡੇ ਜਨਾਨਖਾਨੇ ਦੀ ਸ਼ੋਭਾ ਵਧਾਉਣ ਵਾਲੀ ਹੈ। ਤੁਸੀਂ ਨਿਕਾਹ ਕਰਕੇ ਉਸ ਨੂੰ ਲੈ ਆਓ।" ਬੀਰਬਲ ਦੀ ਗੱਲ ਤੇ ਖਿੱਝ ਕੇ ਬਾਦਸ਼ਾਹ ਅਕਬਰ ਨੇ ਇੱਧਰ-ਉੱਧਰ ਦੇਖਣ ਲੱਗੇ। ਉਹ ਬੋਲੇ, "ਹੌਲੀ ਬੋਲੋ, ਸਾਡੇ ਜਨਾਨਖਾਨੇ ਵਿੱਚ ਤਾਂ ਬਹੁਤ ਨੇ।" ਬੀਰਬਲ ਨੇ ਝੱਟ ਕਿਹਾ, "ਲਿਆਓ, ਹੁਣ ਤੁਹਾਨੂੰ ਦੋ ਕੁੱਕੜਾਂ ਦਾ ਤੋਹਫ਼ਾ ਦੇਣਾ ਹੋਵੇਗਾ।" ਅਕਬਰ ਨੂੰ ਕੁੱਕੜ ਦੇਣੇ ਪਏ ਤੇ ਅਕਬਰ ਦੀਆਂ ਕਿਉਂਕਿ ਪਹਿਲਾਂ ਹੀ ਦੋ ਬੀਵੀਆਂ ਸਨ। ਇਸ ਤਰ੍ਹਾਂ ਬੀਰਬਲ ਉੱਥੇ ਵੀ ਜਿੱਤ ਗਿਆ। ਹਰ ਗੱਲ ਵਿੱਚ ਬੀਰਬਲ ਦੀ ਬੁੱਧੀ ਸਭ ਤੋਂ ਅੱਗੇ ਹੁੰਦੀ ਸੀ, ਕਿਉਂਕਿ ਬੀਰਬਲ ਬਹੁਤ ਹੀ ਬੁੱਧੀਮਾਨ ਸੀ। ਉਸ ਨੂੰ ਕੋਈ ਵੀ ਪਿੱਛੇ ਨਹੀਂ ਸੀ ਛੱਡ ਸਕਦਾ। ਇਸ ਲਈ ਹਮੇਸ਼ਾ ਅਕਬਰ ਨੂੰ ਹੀ ਪਿੱਛੇ ਹਟਣਾ ਪੈਂਦਾ ਸੀ। ਇੱਕ ਵਾਰੀ ਦੀ ਗੱਲ ਹੈ, ਇੱਕ ਦਿਨ ਬੀਰਬਲ ਨੂੰ ਪਰੇਸ਼ਾਨ ਕਰਨ ਦੇ ਉਦੇਸ਼ ਨਾਲ ਬਾਦਸ਼ਾਹ ਅਕਬਰ ਨੇ ਇੱਕ ਅਜਿਹਾ ਆਲਾ ਬਣਵਾਇਆ ਜਿਸ ਵਿੱਚ ਹੱਥ ਪਾਉਣ ਨਾਲ ਹੱਥ ਫਸ ਜਾਂਦਾ ਸੀ। ਉਸ ਆਲੇ ਵਿੱਚ ਉਹਨਾਂ ਨੇ ਇੱਕ ਸੇਬ ਰਖਵਾ ਦਿੱਤਾ। ਆਲੇ ਵਾਲਾ ਕਮਰਾ ਬਾਦਸ਼ਾਹ ਦੇ ਕਮਰੇ ਨਾਲ ਮਿਲਿਆ ਹੋਇਆ ਸੀ। ਬੀਰਬਲ ਜਦ ਬਾਦਸ਼ਾਹ ਨੂੰ ਮਿਲਣ ਆਏ ਤਾਂ ਬਾਦਸ਼ਾਹ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਬਰਾਬਰ ਵਾਲੇ ਕਮਰੇ ਦੇ ਦਾਲੇ ਆਲੇ ਵਿੱਚ ਸੇਬ ਰੱਖਿਆ ਹੋਇਆ ਹੈ, ਬੀਰਬਲ ਉਸ ਨੂੰ ਲੈ ਆਓ। ਬੀਰਬਲ ਨੇ ਉਸ ਕਮਰੇ ਵਿੱਚ ਜਾ ਕੇ ਆਲੇ ਵਿੱਚੋਂ ਸੇਬ ਕੱਢਣ ਦੇ ਲਈ ਹੱਥ ਪਾਇਆ ਹੀ ਸੀ ਕਿ ਉਸ ਦਾ ਹੱਥ ਉਸ ਵਿੱਚ ਫਸ ਗਿਆ। ਦੂਸਰਾ ਹੱਥ ਉਸ ਨੂੰ ਹੱਥ ਨੂੰ ਕੱਢਣ ਵਿੱਚ ਫਸ ਗਿਆ। ਥੋੜ੍ਹੀ ਦੇਰ ਬਾਅਦ ਬਾਦਸ਼ਾਹ ਅਕਬਰ ਉੱਥੇ ਆਏ ਅਤੇ ਬੀਰਬਲ ਨੂੰ ਚਿੜਾਉਣ ਲੱਗੇ। ਬੀਰਬਲ ਮਨ ਮਾਰ ਕੇ ਰਹਿ ਗਿਆ। ਤਦ ਬਾਦਸ਼ਾਹ ਨੇ ਆਪਣੇ ਹੱਥਾਂ ਨਾਲ ਉਹਨਾਂ ਦੇ ਹੱਥ ਛੁਡਾ ਦਿੱਤੇ। ਬੀਰਬਲ ਨੇ ਵੀ ਬਾਦਸ਼ਾਹ ਨੂੰ ਠਗਾਉਣ ਦਾ ਉਪਾਅ ਸੋਚਿਆ। ਬੀਰਬਲ ਨੇ ਤੀਰਥ ਯਾਤਰਾ ਦੇ ਬਹਾਨੇ ਬਾਦਸ਼ਾਹ ਤੋਂ ਛੁੱਟੀ ਲਈ, ਲੇਕਿਨ ਗੁਪਤ ਰੂਪ ਨਾਲ ਆਪਣੇ ਘਰ ਵਿੱਚ ਹੀ ਰਹਿਣ ਲੱਗੇ। ਕੱਪੜੇ ਰੰਗ ਕੇ ਸਾਧੂਆਂ ਦਾ ਭੇਸ ਬਣਾ ਲਿਆ ਅਤੇ ਚੁੱਪਚਾਪ ਦਰਬਾਰ ਦੀ ਖ਼ਬਰ ਲੈਂਦੇ ਰਹੇ। ਇੱਕ ਦਿਨ ਬਾਦਸ਼ਾਹ ਸ਼ਿਕਾਰ ਖੇਡਣ ਜੰਗਲ ਗਏ। ਬੀਰਬਲ ਵੀ ਸਾਧੂ ਦੇ ਭੇਸ ਵਿੱਚ ਉਹਨਾਂ ਦੇ ਪਿੱਛੇ-ਪਿੱਛੇ ਤੁਰ ਪਏ। ਬਾਦਸ਼ਾਹ ਇੱਕ ਜੰਗਲੀ ਸੂਰ ਦਾ ਪਿੱਛਾ ਕਰਦੇ-ਕਰਦੇ ਰਸਤਾ ਭੁੱਲ ਗਏ ਸਨ। ਸ਼ਾਮ ਹੋਣ ਵਾਲੀ ਸੀ।
ਇਸ ਲਈ ਬੈਠ ਗਏ। ਥੋੜ੍ਹੀ ਦੇਰ ਬਾਅਦ ਉਹਨਾਂ ਨੇ ਇੱਕ ਵੱਡਾ ਵਿਕਰਾਲ ਦੈਂਤ ਵਾਲ ਖਿਲਾਰੇ ਅਤੇ ਅੱਖਾਂ ਫੁਲਾਏ ਆਪਣੇ ਵੱਲ ਆਉਂਦਾ ਹੋਇਆ ਦੇਖਿਆ। ਉਸ ਨੂੰ ਦੇਖ ਕੇ ਬਾਦਸ਼ਾਹ ਡਰ ਗਏ ਅਤੇ ਹੱਥ ਜੋੜ ਕੇ ਉਸ ਦੇ ਸਾਹਮਣੇ ਖੜ੍ਹੇ ਹੋ ਗਏ। ਦੈਂਤ ਨੇ ਸਖਤ ਲਹਿਜੇ ਵਿੱਚ ਕਿਹਾ, ਆਪਣੀ ਪਰਜਾ ਤੇ ਜ਼ੁਲਮ ਕਰਦਾ ਏਂ? ਅੱਜ ਮੈਂ ਤੈਨੂੰ ਨਹੀਂ ਛੱਡਾਂਗਾ। ਇਹ ਸੁਣ ਕੇ ਅਕਬਰ ਹੋਰ ਵੀ ਜ਼ਿਆਦਾ ਡਰ ਗਿਆ, ਕਿਉਂਕਿ ਉਸ ਨੂੰ ਹੁਣ ਪਹਿਲਾਂ ਹੀ ਡਰ ਲੱਗ ਰਿਹਾ ਸੀ ਤੇ ਦੈਂਤ ਦੀਆਂ ਗੱਲਾਂ ਸੁਣ ਕੇ ਤਾਂ ਉਸ ਦੇ ਹੋਰ ਵੀ ਜ਼ਿਆਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਉਹ ਬੋਲਿਆ, ਹੇ ਮੇਰੇ ਮੌਲਾ, ਇਸ ਵਾਰ ਮੈਨੂੰ ਮਾਫ਼ ਕਰ ਦਿਓ। ਹੁਣ ਤੁਹਾਡੀ ਆਗਿਆ ਨਾਲ ਕਦੀ ਵੀ ਕਿਸੇ ਤੇ ਅੱਤਿਆਚਾਰ ਨਹੀਂ ਕਰਾਂਗਾ। ਤਦ ਦੈਂਤ ਨੇ ਕਿਹਾ, ਚੰਗਾ, ਮਾਫ਼ ਕੀਤਾ, ਹੁਣ ਅੱਤਿਆਚਾਰ ਨਾ ਕਰਨਾ। ਤੂੰ ਆਪਣੇ ਸਿਰ ਤੇ ਮੇਰੀ ਜੁੱਤੀ ਰੱਖ ਕੇ ਸਿੱਧਾ ਮਹਿਲ ਵੱਲ ਚੱਲ। ਜਿਵੇਂ-ਜਿਵੇਂ ਬਾਦਸ਼ਾਹ ਡਰਦੇ ਹੋਏ ਮਹਿਲ ਵਿੱਚ ਆ ਗਏ ਅਤੇ ਬੜੀ ਉਦਾਰਤਾ ਨਾਲ ਦਰਬਾਰ ਦਾ ਕੰਮ ਕਰਨ ਲੱਗੇ, ਲੇਕਿਨ ਉਸ ਦੈਂਤ ਦੀ ਯਾਦ ਉਹਨਾਂ ਦੇ ਮਨ ਤੋਂ ਭੁਲਾ ਨਾ ਸਕੇ। ਉਹਨਾਂ ਦਿਨਾਂ ਵਿੱਚ ਬਾਦਸ਼ਾਹ ਨੇ ਸੁਣਿਆ ਸੀ ਕਿ ਬੀਰਬਲ ਤੀਰਥ ਯਾਤਰਾ ਤੋਂ ਪਰਤ ਆਏ ਹਨ, ਤਾਂ ਉਹਨਾਂ ਨੇ ਇੱਕ ਨੌਕਰ ਦੁਆਰਾ ਬੀਰਬਲ ਨੂੰ ਭੇਜਿਆ। ਬੀਰਬਲ ਜਦ ਦਰਬਾਰ ਵਿੱਚ ਪਹੁੰਚੇ ਤਾਂ ਸਾਰੇ ਦਰਬਾਰੀ ਹਾਜ਼ਰ ਸਨ। ਹਾਲ-ਚਾਲ ਪੁੱਛਣ ਦੇ ਬਾਅਦ ਬਾਦਸ਼ਾਹ ਨੇ ਫਿਰ ਉਹੀ ਗੱਲ ਕਹੀ, ਕਿਉਂ ਬੀਰਬਲ, ਆਲੇ ਦਾ ਸੇਬ? ਦਰਬਾਰੀ ਕੁਝ ਸਮਝ ਨਾ ਸਕੇ। ਤਦ ਹੀ ਬੀਰਬਲ ਬੋਲੇ, ਅਤੇ ਉਹ ਦੇਵ? ਇਹ ਸੁਣ ਕੇ ਬਾਦਸ਼ਾਹ ਸ਼ਰਮਾ ਕੇ ਚੁੱਪ ਹੋ ਗਏ। ਉਹਨਾਂ ਨੇ ਫਿਰ ਬੀਰਬਲ ਨੂੰ ਕਦੀ ਨਹੀਂ ਚਿੜਾਇਆ। ਬਾਦਸ਼ਾਹ ਨੂੰ ਉਸ ਦੈਂਤ ਦਾ ਭੇਦ ਅਤੇ ਬੀਰਬਲ ਦੀ ਚਲਾਕੀ ਪਤਾ ਲੱਗ ਗਈ ਸੀ। ਇਸ ਤਰ੍ਹਾਂ ਬੀਰਬਲ ਨੇ ਆਪਣੇ ਨਾਲ ਆਪਣੇ ਆਪ ਨਾਲ ਕੀਤਾ ਹੋਇਆ ਧੋਖਾ ਅਤੇ ਉਸ ਦਾ ਬਦਲਾ ਅਕਬਰ ਤੋਂ ਲੈ ਹੀ ਲਿਆ। ਇੱਕ ਦਿਨ ਬਾਦਸ਼ਾਹ ਅਕਬਰ ਨੇ ਆਪਣੇ ਸਾਰੇ ਦਰਬਾਰੀਆਂ ਨੂੰ ਪ੍ਰਸ਼ਨ ਕੀਤਾ ਕਿ ਜੇਕਰ ਖੁਦਾ ਨਾ ਕਰੇ ਸਭ ਦੀ ਦਾੜ੍ਹੀ ਵਿੱਚ ਅੱਗ ਲੱਗ ਜਾਏ, ਜਿਸ ਵਿੱਚ ਮੈਂ ਵੀ ਸ਼ਾਮਲ ਹਾਂ, ਤਾਂ ਪਹਿਲਾਂ ਤੁਸੀਂ ਕਿਸ ਦੀ ਦਾੜ੍ਹੀ ਦੀ ਅੱਗ ਬੁਝਾਓਗੇ? ਹਜ਼ੂਰ ਦੀ ਦਾੜ੍ਹੀ ਦੀ। ਜ਼ਿਆਦਾਤਰ ਆਵਾਜ਼ਾਂ ਇਹੀ ਗੂੰਜੀਆਂ। ਇਸ ਤੇ ਬਾਦਸ਼ਾਹ ਅਕਬਰ ਨੂੰ ਲੱਗਿਆ ਕਿ ਲੋਕ ਕੋਰਾ ਝੂਠ ਬੋਲ ਰਹੇ ਨੇ। ਬਾਦਸ਼ਾਹ ਨੇ ਚੁੱਪ ਬੈਠੇ ਬੀਰਬਲ ਨੂੰ ਪੁੱਛਿਆ, ਦੱਸੋ ਕਿਹੜੀ ਦਾੜ੍ਹੀ ਦੀ ਅੱਗ ਪਹਿਲਾਂ ਬੁਝਾਓਗੇ? ਤਾਂ ਬੀਰਬਲ ਝੱਟ ਬੋਲਿਆ, ਹਜ਼ੂਰ, ਨਤੀਜਾ ਚਾਹੇ ਕੁਝ ਵੀ ਹੋਵੇ, ਪਹਿਲਾਂ ਦੋ ਕੱਸੇ ਅੱਗ ਬੁਝਾਉਣ ਲਈ ਆਪਣੀ ਦਾੜ੍ਹੀ ਵਿੱਚ ਮਾਰਾਂਗਾ, ਫਿਰ ਕਿਸੇ ਹੋਰ ਬਾਰੇ ਸੋਚਾਂਗਾ। ਬੀਰਬਲ ਨੇ ਬੜੀ ਨਿਡਰਤਾ ਨਾਲ ਕਿਹਾ, ਹਜ਼ੂਰ। ਬਾਦਸ਼ਾਹ ਅਕਬਰ ਬੀਰਬਲ ਦੇ ਇਸ ਉੱਤਰ ਤੋਂ ਬਹੁਤ ਖੁਸ਼ ਹੋਏ। ਉਹ ਕਹਿਣ ਲੱਗੇ, ਬਾਕੀ ਲੋਕ ਮੈਨੂੰ ਖੁਸ਼ ਕਰਨ ਦੇ ਉਦੇਸ਼ ਨਾਲ ਝੂਠ ਬੋਲ ਰਹੇ ਸਨ, ਜਦ ਕਿ ਸੱਚਾਈ ਇਹ ਹੈ ਕਿ ਦੁਨੀਆ ਵਿੱਚ ਹਰ ਇਨਸਾਨ ਪਹਿਲਾਂ ਆਪਣੇ ਬਾਰੇ ਹੀ ਸੋਚਦਾ ਏ, ਫਿਰ ਦੂਜਿਆਂ ਬਾਰੇ ਸੋਚਦਾ ਏ। ਇਸ ਲਈ ਉਹ ਮਨ ਉਹ ਚਾਪਲੂਸੀ ਕਰਨ ਲਈ ਉਸ ਨੂੰ ਝੂਠ ਬੋਲ ਰਹੇ ਸਨ। ਪਰ ਬੀਰਬਲ ਕਿਸੇ ਦੀ ਚਾਪਲੂਸੀ ਨਹੀਂ ਕਰਦਾ। ਉਸ ਨੇ ਜੋ ਕਿਹਾ ਸਿੱਧਾ ਕਿਹਾ, ਸੱਚ ਮੂੰਹ ਤੇ ਕਿਹਾ ਸੀ। ਇਸ ਲਈ ਅਕਬਰ ਬਾਦਸ਼ਾਹ ਉਸ ਤੋਂ ਬਹੁਤ ਖੁਸ਼ ਹੋਏ ਅਤੇ ਖੁਸ਼ੀ ਵਿੱਚ ਉਸ ਨੂੰ ਇਨਾਮ ਵੀ ਦਿੱਤਾ।
ਇਸੇ ਤਰ੍ਹਾਂ ਇੱਕ ਵਾਰੀ ਦੀ ਗੱਲ ਹੈ, ਇੱਕ ਦਿਨ ਬਾਦਸ਼ਾਹ ਅਕਬਰ ਹਰ ਤਰ੍ਹਾਂ ਦੇ ਪ੍ਰਸ਼ਨ ਬੀਰਬਲ ਤੋਂ ਵਿਅਰਥ ਹੀ ਕਰਦੇ ਰਹਿੰਦੇ ਸਨ। ਉਹ ਪ੍ਰਸ਼ਨ ਕਈ ਤਰ੍ਹਾਂ ਦੀਆਂ ਗੁੱਥੀਆਂ ਸੁਲਝਾ ਦਿੰਦੇ ਸਨ, ਜਿਨ੍ਹਾਂ ਦਾ ਹੱਲ ਆਸਾਨੀ ਨਾਲ ਲੱਭਣਾ ਸੰਭਵ ਨਹੀਂ ਸੀ ਹੁੰਦਾ। ਇੱਕ ਦਿਨ ਬਾਦਸ਼ਾਹ ਨੇ ਦੋ ਸਵਾਲ ਪੁੱਛੇ ਬੀਰਬਲ ਤੋਂ, ਘਰ ਕਿਵੇਂ ਲੁੱਟਿਆ ਅਤੇ ਬਲਦ ਕਿਵੇਂ ਜ਼ਖਮੀ ਹੋਇਆ? ਆਲਮਪਨਾਹ, ਬੀਰਬਲ ਨੇ ਉੱਤਰ ਦਿੱਤਾ, ਇਹਨਾਂ ਦੋਨਾਂ ਦਾ ਕਾਰਨ ਜੂਆ ਏ। ਜੂਆ ਖੇਡਿਆ ਤਾਂ ਘਰ ਲੁੱਟ ਗਿਆ। ਬਲਦ ਦੇ ਮੋਢੇ ਤੋਂ ਜੂਆ ਨਹੀਂ ਹਟਾਇਆ ਜਾ ਸਕਿਆ, ਵਿਚਾਰਾ ਜ਼ਖਮੀ ਹੋ ਗਿਆ। ਬੀਰਬਲ ਦੇ ਉੱਤਰ ਤੋਂ ਬਾਦਸ਼ਾਹ ਅਕਬਰ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਉਹਨਾਂ ਨੇ ਖੁਸ਼ੀ ਵਿੱਚ ਬੀਰਬਲ ਨੂੰ ਇਨਾਮ ਵੀ ਦਿੱਤਾ, ਕਿਉਂਕਿ ਬੀਰਬਲ ਕੋਲੇ ਹਰ ਸਵਾਲ ਦਾ ਜਵਾਬ ਸੀ। ਜਿਸ ਦਾ ਜਵਾਬ ਕੋਈ ਨਹੀਂ ਸੀ ਦੇ ਸਕਦਾ, ਬੀਰਬਲ ਉਸ ਦਾ ਜਵਾਬ ਝੱਟ ਦੇ ਦਿੰਦਾ ਸੀ। ਇਸ ਤਰ੍ਹਾਂ ਅਕਬਰ ਤੇ ਬੀਰਬਲ ਦੀਆਂ ਕਹਾਣੀਆਂ ਬਹੁਤ ਪ੍ਰਚਲਿਤ ਨੇ ਤੇ ਬੀਰਬਲ ਦੀ ਬੁੱਧੀ ਦੇ ਬਹੁਤ ਚਰਚੇ ਨੇ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।